ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਬੇਨਤੀ ਕੀਤੀ ਜਾਂਦੀ ਹੈ ਨਗਰ ਨਿਵਾਸੀਆਂ ਨੂੰ ਕਿ ਹਰ ਸਾਲ ਦੀ ਤਰ੍ਹਾਂ ਪੀਰ ਬਾਬਾ ਜੋਗੀ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਵਾ, ਜਿਸ ਦੇ ਵਿੱਚ ਐਰਕਾਂ ਵੀ ਨਗਰ ਨਿਵਾਸੀਆਂ ਵੱਲੋਂ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਪੀਰ ਬਾਬਾ ਜੋਗੀ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਵਾ। 25 ਜੁਲਾਈ, 24 ਤੇ 25 ਜੁਲਾਈ ਨੂੰ ਅੰਗਰੇਜ਼ੀ, ਦੇਸੀ 8 ਤੇ 9 ਸਾਉਣ ਦੇਸੀ ਨੂੰ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਨਗਰ ਦਦੇਹਰ ਸਾਹਿਬ ਦੇ ਵਿੱਚ ਪੀਰ ਬਾਬਾ ਜੋਗੀ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਸੰਗਤਾਂ ਮਨਾ ਰਹੀਆਂ ਵਾ, ਜਿਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਬਾਬਾ ਜੋਗੀ ਪੀਰ ਜੀ ਦੇ ਸਥਾਨਾਂ ਤੇ ਗਾਉਣ ਵਾਲੀ ਦੀ ਸੇਵਾ ਕਰਵਾਈ ਜਾਂਦੀ ਆ, ਜੋ ਐਰਕਾਂ ਦਰ ਘਰ ਦੇ ਸੇਵਕ ਭਾਈ ਕਾਲਾ ਸਿੰਘ ਸੁਰਗਵਾਸੀ, ਉਹਨਾਂ ਦਾ ਸੁਪੁੱਤਰ ਭਾਈ ਸਤਿੰਦਰ ਸਿੰਘ, ਜੋ ਉਹਨਾਂ ਤੋਂ ਛੋਟਾ ਲੜਕਾ ਜਿਹੜਾ ਸਤਿੰਦਰ ਤੋਂ ਛੋਟਾ ਜੋ ਬਾਹਰ ਗਿਆ ਹੋਇਆ ਵਾ, ਉਸੇ ਦੇ ਬਾਹਰ ਜਾਣ ਦੀ ਖੁਸ਼ੀ ਦੇ ਸਬੰਧ ਵਿੱਚ ਭਾਈ ਸਤਿੰਦਰ ਸਿੰਘ ਗਾਉਣ ਵਾਲੀ ਦੀ ਸੁਖਣਾ ਜੋ ਆ ਬਾਬੇ ਜੋਗੀ ਪੀਰ ਦੀ, ਉਹ ਸੁਖਣਾ ਐਰਕੀਂ ਲਾਹ ਰਹੇ ਆ। ਉਹਨਾਂ ਗੁਰਮੁਖਾਂ ਭਰਿਆਂ ਵੱਲੋਂ ਸੇਵਾ ਕਰਵਾਈ ਗਈ ਆ। ਹੋਰ ਵੀ ਹਰ ਸਾਲ ਦੀ ਤਰ੍ਹਾਂ ਇਸ ਨਗਰ ਦੇ ਵਿੱਚ ਬਾਬਾ ਜੋਗੀ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਵਾ, ਜਿਸ ਦੇ ਵਿੱਚ ਕਬੱਡੀ ਵੀ ਕਰਵਾਈ ਜਾਂਦੀ ਆ ਅਤੇ ਹੋਰ ਵੀ ਖੇਡਾਂ ਕਰਵਾਈਆਂ ਜਾਂਦੀਆਂ ਵਾ। ਅਤੇ ਇਸ ਨਗਰ ਦੇ ਵਿੱਚ ਮਹਾਂਪੁਰਖਾਂ ਦਾ ਜੋ ਜਨਮ ਸਥਾਨ ਬਣਿਆ ਹੋਇਆ ਵਾ ਅਤੇ ਤਪ ਸਥਾਨ ਮਹਾਂਪੁਰਖਾਂ ਦਾ, ਇਸੇ ਨਗਰ ਦੇ ਵਿੱਚ ਹੀ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਵੀ ਅਸਥਾਨ ਆ, ਜੋ ਦੋਵੇਂ ਘੋੜੇ ਕੱਢ ਕੇ ਬਾਬਾ ਬਿਧੀ ਚੰਦ ਸਾਹਿਬ ਜੀ ਇੱਥੇ ਲਿਆਏ ਆ, ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਵਾ। ਇਸੇ ਨਗਰ ਦੇ ਵਿੱਚ ਹੀ ਮਹਾਂਪੁਰਖਾਂ ਨੇ ਸ੍ਰੀਮਾਨ ਸੰਤ ਬਾਬਾ ਵਿਸਾਖਾ ਸਿੰਘ ਸਾਹਿਬ ਜੀ ਦਾ ਜੋ ਤਾਇਆ ਜੀ ਹੋਏ ਆ ਬਾਬਾ ਖੁਸ਼ਹਾਲ ਸਿੰਘ ਜੀ, ਉਹਨਾਂ ਵੀ ਮਹਾਂਪੁਰਖਾਂ ਨੇ ਇਸ ਨਗਰ ਦੇ ਵਿੱਚ ਗੰਗਾ ਵਹਾਈ ਆ। ਇਹ ਨਗਰ ਦੇਸ਼ ਭਗਤਾਂ ਦਾ ਵਾ, ਮਹਾਂਪੁਰਖਾਂ ਦਾ ਵਾ। ਇਸ ਬਾਬਾ ਜੋਗੀ ਪੀਰ ਦੀ ਜਗ੍ਹਾ ਤੇ ਵੀ ਜੋ ਪਿਛਲੇ ਸਾਲ ਵੀ ਅਨਾਊਂਸਮੈਂਟ ਕੀਤੀ ਸੀ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਸ ਅਸਥਾਨ ਤੇ ਥੋੜ੍ਹੇ ਚਿਰ ਤੱਕ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਨੌਜਵਾਨਾਂ ਗੁਰਮੁਖਾਂ ਪਿਆਰਿਆਂ ਦੇ ਅਤੇ ਇਲਾਕਾ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਊਗਾ ਥੋੜ੍ਹੇ ਚਿਰ ਤੱਕ। ਜੋ ਹਰ ਸਾਲ ਹੀ ਇਹ ਬਾਬਾ ਜੋਗੀ ਪੀਰ ਜੀ ਦੇ ਸਥਾਨ ਤੇ ਗਾਉਣ ਵਾਲੀ ਪਹੁੰਚਦੀ ਆ। ਜੋ ਇਹ ਪੁਰਾਣੀ ਸਿਟੀ ਚੱਲ ਰਹੀ ਆ, ਇਹ ਉਸੇ ਸਿਟੀ ਨੂੰ ਲੈ ਕੇ ਅਸੀਂ ਅਗਾੜੀ ਤੁਰੇ ਜਾਂਦੇ ਆਂ। ਇਹ ਸਿਟੀ ਥੋੜ੍ਹੀ ਜਿਹੀ ਰੋਕੀ ਜਾਊਗੀ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਢਾਡੀ ਜਥੇ ਅਤੇ ਕਵੀਸ਼ਰ ਬਾਬਾ ਜੋਗੀ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਪਹੁੰਚਿਆ ਕਰਨਗੇ ਤੇ ਗੁਰੂ ਮਹਾਰਾਜ ਦਾ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।